ਉਹ ਹਜੇ ਵੀ ਮਤਲਬ ਇਸ ਗੱਲ ਤੇ ਘਿਰਨਾ ਕਰਦੇ ਆ ਗਰੀਬ ਲੋਕਾਂ ਦੇ ਨਾਲ, ਜਾਤੀਵਾਦੀ ਲੋਕਾਂ ਦੇ ਨਾਲ। ਤਾਂ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਅੱਜ ਵੀ ਹੈ, ਪਰ ਪਹਿਲਾਂ ਨਾਲੋਂ ਘੱਟ ਹੈ, ਪਰ ਹੈ ਅਜੇ ਵੀ।
ਬੁਨਿਆਦੀ ਤੌਰ ਤੇ ਜਿਹੜੀ ਲਹਿਰ ਹੈ, ਉਹ ਸਾਡੇ ਪੁਰਖਿਆਂ ਦੀ ਲਹਿਰ ਹੈ। ਉਹਨਾਂ ਪੁਰਖਿਆਂ ਦੀ ਲਹਿਰ ਹੈ ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਜਾਤੀਵਾਦ ਦੇ ਖਿਲਾਫ, ਬ੍ਰਾਹਮਣਵਾਦ ਦੇ ਖਿਲਾਫ ਇੱਕ ਵੱਡੀ ਸਮਾਜਿਕ ਲੜਾਈ ਲੜੀ। ਬਾਹਰ ਬੈਠੇ ਕੁਝ ਐਕਸਟ੍ਰੀਮਿਸਟ ਹੈ, ਉਹਨਾਂ ਨੂੰ ਤਕਲੀਫ ਹੈ ਕਿ ਕਿਤੇ ਬਾਬਾ ਸਾਹਿਬ ਦਾ ਸਿਧਾਂਤ ਹੈ ਜਿਹੜਾ, ਉਹ ਲਾਗੂ ਨਾ ਹੋ ਜੇ। ਅਸੀਂ ਜਿਹੜਾ ਸਿੱਖ ਸਿਧਾਂਤ ਨੂੰ ਕਿਤੇ ਨਾ ਕਿਤੇ ਖਾ ਲਿਆ, ਪਰ ਬਾਬਾ ਸਾਹਿਬ ਦੀ ਜੋ ਬਰਾਬਰਤਾ ਹੈ, ਜੋ ਬਾਬਾ ਸਾਹਿਬ ਦੀ ਜੋ ਲੜਾਈ ਹੈ, ਜੋ ਬਾਬਾ ਸਾਹਿਬ ਦੇ ਲੋਕਾਂ ਦੇ ਮਨਾਂ 'ਚ ਜੋ ਸਤਿਕਾਰ ਪੈਦਾ ਹੋ ਗਿਆ ਔਰ ਬਾਬਾ ਸਾਹਿਬ ਦੀ ਗੱਲ ਨੂੰ ਸਮਝਣ ਲੱਗੇ ਲੋਕ, ਤਾਂ ਉਹ ਕਿਤੇ ਪੈਦਾ ਨਾ ਹੋ ਜੇ। ਮੇਰਾ ਖਿਆਲ ਹੈ ਕਿ ਉਹ ਇਸ ਗੱਲ ਨੂੰ ਤਾਰਪੀਡੋ ਕਰਨ ਵਾਸਤੇ ਕਰ ਰਹੇ ਆ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਸਮੁੱਚੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਤੇ ਇੱਥੋਂ ਤੀਕ ਕਿ ਵਿਦੇਸ਼ਾਂ ਦੇ ਵਿੱਚ ਵੀ ਜੋ ਲੋਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਨੂੰ ਫੋਲੋ ਕਰਦੇ ਹੈਗੇ ਆ, ਉਹਨਾਂ ਵੱਲੋਂ ਵੀ ਇਹ ਜਿਹੜਾ ਵਿਦੇਸ਼ਾਂ ਦੇ ਵਿੱਚ ਵੀ ਇਹ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਹੈਗਾ। ਇਸ ਟਾਈਮ ਅਸੀਂ ਪਿੰਡ ਦਿਉਣ ਖੜੇ ਹੋਏ ਆ, ਜੋ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ, ਤੇ ਇੱਥੇ ਵੀ ਇਸ ਪਿੰਡ ਦੇ ਵਿੱਚ ਵੀ ਇਸ ਪਿੰਡ ਦੇ ਲੋਕਾਂ ਵੱਲੋਂ ਆ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਗਿਆ। ਤੇ ਇਸ ਸਮੇਂ ਦੇ ਦੌਰਾਨ ਆ ਜਿਹੜਾ ਕਾਫੀ ਸਾਰੇ ਬੁਲਾਰਿਆਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਦੀ ਘਾਲਣਾ ਬਾਰੇ ਆ ਜਿਹੜੀ ਉਹ ਗੱਲਬਾਤ ਕੀਤੀ ਆ। ਆਪਾਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੇ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਧੰਨਵਾਦ ਜੀ, ਤੁਹਾਡਾ ਵੀ ਸਵਾਗਤ। ਅੱਜ ਬਾਬਾ ਜੀ ਦਾ, ਅੰਬੇਡਕਰ ਜੀ ਦਾ ਜਨਮ ਦਿਨ ਸੀਗਾ, ਉਹ ਵੱਡੀ ਪੱਧਰ ਤੇ ਦਿਉਣ ਵਿਖੇ ਮਨਾਇਆ ਸੀ ਜ਼ਿਲ੍ਹਾ ਲੈਵਲ ਦਾ। ਕਾਫੀ ਸੰਗਤ ਆਈ ਹੈ। ਉਹਦੇ 'ਚ ਮੰਗਤ ਰਾਮ ਜੀ ਪਾਸਲਾ ਜੀ ਆਏ ਆ, ਉਹਨਾਂ ਨੇ ਬੜੇ ਵਡਮੁੱਲੇ ਵਿਚਾਰ ਦੱਸੇ ਆ। ਪ੍ਰਿੰਸੀਪਲ ਜੀ ਸੀ, ਉਹਨਾਂ ਨੇ ਵਿਚਾਰ ਦੱਸੇ ਆ ਤੇ ਉਹਨਾਂ ਦੀਆਂ ਸਿੱਖਿਆਵਾਂ ਬਾਰੇ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਜਾਣਨ ਤੇ ਉਹਨਾਂ ਨੇ ਕੀ ਕੁਝ ਕਹਿ ਕੇ ਗਏ ਆ, ਉਹਨਾਂ ਤੇ ਆਪਾਂ ਅਮਲ ਕਰਕੇ, ਇਕੱਠੇ ਜੁੜ ਕੇ, ਪੜ੍ਹ ਕੇ, ਜੁੜ ਕੇ ਤੇ ਫਿਰ ਆਪਾਂ ਸੰਘਰਸ਼ ਕਰਕੇ ਆਪਦੀਆਂ ਮੰਗਾਂ ਹੱਕਾਂ ਵਾਸਤੇ। ਇਸ ਵਾਸਤੇ ਅਸੀਂ ਅੱਜ ਇਹ ਵੱਡਾ ਪ੍ਰੋਗਰਾਮ ਕੀਤਾ।
ਅੱਛਾ, ਪ੍ਰਿੰਸੀਪਲ ਜੀ, ਇਹ ਦੱਸਿਓ ਜੀ, ਜੇਕਰ ਆਪਾਂ ਦੇਖਦੇ ਹੈਗੇ ਤੇ ਭੀਮ ਰਾਓ ਅੰਬੇਡਕਰ ਜੀ ਦੀ ਜੋ ਵਿਚਾਰਧਾਰਾ ਹੈਗੀ ਆ, ਜੋ ਆਜ਼ਾਦੀ ਤੋਂ ਪਹਿਲਾਂ ਜਾਂ ਇਸ ਤੋਂ ਬਾਅਦ ਦਹਾਕਾ ਪਿੱਛੋਂ ਤੀਕ ਆ ਜਿਹੜਾ ਉਹ ਲਿਖਦੇ ਰਹੇ ਕਾਫੀ ਕੁਝ। ਜੇਕਰ ਅਜੋਕੇ ਸਮੇਂ ਦੇ ਵਿੱਚ ਦੇਖੀਏ ਤਾਂ ਉਹਨਾਂ ਦੀ ਵਿਚਾਰਧਾਰਾ ਦੀ ਅਜੋਕੇ ਸਮੇਂ ਦੇ ਵਿੱਚ ਕੀ ਪ੍ਰਸੰਗਿਕਤਾ ਹੈਗੀ?
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਵਿਚਾਰਾਂ ਦੀ ਅੱਜ ਵੀ ਭਾਰਤ ਦੇ ਵਿੱਚ ਪ੍ਰਸੰਗਿਕਤਾ ਹੈ।
ਉਹਦੇ ਪਿੱਛੇ ਵੱਡਾ ਕਾਰਨ ਹੈ ਜੋ ਬਾਬਾ ਸਾਹਿਬ ਨੇ ਪੂਰੇ ਜੀਵਨ 'ਚ ਆਪਣਾ ਸੰਘਰਸ਼ ਕੀਤਾ, ਉਸ ਆਪਣੇ ਜੀਵਨ ਦੌਰਾਨ ਜੋ ਸਿੱਖਿਆ, ਜੋ ਸੰਘਰਸ਼, ਜੋ ਅੰਦੋਲਨ ਉਹਨਾਂ ਨੇ ਕੀਤਾ ਤੇ ਜੋ ਸਮੱਸਿਆਵਾਂ ਤੇ ਉਹਨਾਂ ਨੇ ਚਰਚਾ ਕੀਤੀ, ਜੋ ਜਾਤੀਵਾਦ ਤੇ ਪੂੰਜੀਵਾਦ ਤੇ ਜੋ ਆਪਣੇ ਵਿਚਾਰ ਦਿੱਤੇ, ਉਹਨਾਂ ਵਿਚਾਰਾਂ ਤੇ ਅੱਜ ਵੀ ਅਪਣਾਉਣ ਦੀ ਲੋੜ ਹੈ। ਔਰ ਖਾਸ ਤੌਰ ਤੇ ਬਾਬਾ ਸਾਹਿਬ ਨੇ ਜੋ ਪੁਸਤਕ ਲਿਖੀ ਹੈ ਜਾਤ ਪਾਤ ਦਾ ਬੀਜ ਨਾਸ, ਤਾਂ ਬਾਬਾ ਸਾਹਿਬ ਨੇ ਉਸ ਜਾਤ ਪਾਤ ਦੇ ਬੀਜ ਨਾਸ ਦੇ ਪੁਸਤਕ ਦੇ ਵਿੱਚ ਜਾਤ ਪਾਤ ਦੀ ਸਾਰੀ ਉਹਦਾ ਓਰੀਜਨ ਕਿਵੇਂ ਹੋਇਆ, ਭਾਰਤ ਦੇ ਵਿੱਚ ਜਾਤੀ ਦੀ ਵਿਵਸਥਾ ਕੀ ਹੈ ਤੇ ਇਸ ਜਾਤੀ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ, ਪੂਰਾ ਉਹਨਾਂ ਦਾ ਵਿਸ਼ਲੇਸ਼ਣ ਜਿਹੜਾ ਹੈਗਾ ਉਹ ਕੀਤਾ ਹੋਇਆ। ਔਰ ਅੱਜ ਵੀ ਭਾਰਤ ਦੇ ਅੰਦਰ ਜਾਤੀ ਵਿਵਸਥਾ ਅੱਜ ਕਿਤੇ ਨਾ ਕਿਤੇ ਸਾਨੂੰ ਸਮਾਜਿਕ ਜੀਵਨ 'ਚ ਹਰ ਥਾਂ ਤੇ ਮਿਲਦੀ ਹੈ, ਚਾਹੇ ਉਹ ਕਿਤੇ ਕੋਰਟ ਕਚਹਿਰੀ 'ਚ ਹੈ, ਯਾਨੀ ਸਮਾਜ ਦੇ ਹਰ ਵਰਗ 'ਚ, ਪਿੰਡ ਤੋਂ ਲੈ ਕੇ ਸ਼ਹਿਰ, ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਤੀ ਵਿਵਸਥਾ ਹੈ। ਤਾਂ ਜਾਤੀ ਵਿਵਸਥਾ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ? ਬਾਬਾ ਸਾਹਿਬ ਦੇ ਵਿਚਾਰਾਂ ਨੂੰ ਅਪਣਾ ਕੇ ਹੀ ਅੱਜ ਜਿਹੜਾ ਹੈਗਾ ਜਾਤੀ ਵਿਵਸਥਾ ਜਾਂ ਜਾਤੀ ਵਿਹੀਨ ਸਮਾਜ ਹੈ ਜਿਹੜਾ, ਉਸ ਦੀ ਸਿਰਜਣਾ ਕੀਤੀ ਜਾ ਸਕਦੀ ਹੈ।
ਪ੍ਰਧਾਨ ਜੀ, ਇਹ ਦੱਸੋ ਕਿ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਹੁੰਦਾ ਹੈਗਾ ਕਿ ਜਦੋਂ ਬਾਬਾ ਸਾਹਿਬ ਦੀ ਗੱਲ ਆਉਂਦੀ ਆ ਤੇ ਰੈਜ਼ਰਵੇਸ਼ਨ ਦੀ ਗੱਲ ਆਉਂਦੀ ਆ, ਨਾਲ ਹੀ ਜਾਤੀਵਾਦ ਦੀ ਗੱਲ ਆਉਂਦੀ ਆ, ਪਰ ਪੰਜਾਬ ਦੇ ਵਿੱਚ ਸਿੱਖ ਧਰਮ ਦਾ ਬੋਲਬਾਲਾ ਰਿਹਾ ਤੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਦਾ ਕਾਸਟਿਜ਼ਮ ਦੇਖਣ ਨੂੰ ਮਿਲਦਾ ਨਹੀਂਗਾ। ਤੁਹਾਨੂੰ ਲੱਗਦਾ ਹੈਗਾ ਕਿ ਵਾਕਈ ਬਹੁਤ ਸਾਰੇ ਲੋਕ ਇਹ ਕਹਿੰਦੇ ਹੈਗੇ ਵੀ ਪੰਜਾਬ ਦੇ ਵਿੱਚ ਤਾਂ ਜਾਤੀਵਾਦ ਹੈ ਹੀ ਨਹੀਂਗਾ, ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਹੈ ਨਹੀਂਗਾ?
ਨਹੀਂ, ਜਾਤੀਵਾਦ ਹੈ, ਅਜੇ ਵੀ ਹੈ, ਪਰ ਉਹ ਇਹ ਵੀ ਪਹਿਲਾਂ ਨਾਲੋਂ ਬਹੁਤ ਘਟਿਆ ਹੈ। ਜਿਹੜਾ ਸਾਡਾ ਸਿੱਖ ਫਲਸਫਾ ਹੈ ਜਾਂ ਸਿੱਖ ਹੈਗੇ ਆ, ਉਹ ਅਜੇ ਵੀ ਜਿਹੜੇ ਆਗੂ ਲੋਕ ਆ ਜਿਹੜੇ, ਉਹ ਜਿਵੇਂ ਭਾਵੇਂ ਗੁਰਦੁਆਰਿਆਂ 'ਚ ਬੈਠੇ ਆ ਜਾਂ ਕੋਈ ਸਿਆਸੀ ਪਾਰਟੀਆਂ ਦੇ ਆ, ਉਹ ਹਜੇ ਵੀ ਮਤਲਬ ਇਸ ਗੱਲ ਤੇ ਘਿਰਣਾ ਕਰਦੇ ਆ ਗਰੀਬ ਲੋਕਾਂ ਦੇ ਨਾਲ, ਜਾਤੀਵਾਦੀ ਲੋਕਾਂ ਦੇ ਨਾਲ। ਤਾਂ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਅੱਜ ਵੀ ਹੈ, ਪਰ ਪਹਿਲਾਂ ਨਾਲੋਂ ਘੱਟ ਹੈ, ਪਰ ਹੈ, ਅਜੇ ਵੀ ਹੈ। ਇਹ ਹੈ ਜੀ।
ਅੱਛਾ ਪ੍ਰਧਾਨ ਜੀ, ਇੱਕ ਗੱਲ ਇਹ ਵੀ ਹੈਗੀ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜਨਮ ਦਿਹਾੜੇ ਤੋਂ ਪਹਿਲਾਂ ਜੇਕਰ ਦੇਖੀਏ ਤਾਂ ਜਦੋਂ ਦਾ ਇਹ ਨਵਾਂ ਸਾਲ ਚੜ੍ਹਿਆ ਹੈਗਾ, ਇਸ ਨਵੇਂ ਸਾਲ ਦੇ ਚੜ੍ਹਨ ਦੇ ਅਨੁਸਾਰ ਹੀ ਆ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤਾਂ ਦੇ ਉੱਤੇ ਹਮਲੇ ਹੋਣ ਲੱਗ ਗਏ। ਪਿਛਲੇ ਦਿਨੀ ਆ ਜਿਹੜਾ ਜੋ ਖਾਲਿਸਤਾਨੀ ਧਿਰਾਂ ਦੇ ਸਮਰਥਕ ਆ ਪੰਨੂ ਸਾਹਿਬ ਜੀ, ਉਹਨਾਂ ਨੇ ਇੱਥੋਂ ਤੀਕ ਵੀ ਕਿਹਾ ਕਿ ਕਾਫੀ ਮੰਦੀ ਸ਼ਬਦਾਵਲੀ ਆ ਜਿਹੜੀ ਉਹ ਵਰਤੀ ਹੈਗੀ ਆ। ਜੇ ਇਸ ਤਰ੍ਹਾਂ ਦੇ ਰੁਝਾਨਾਂ ਨੂੰ, ਇਸ ਤਰ੍ਹਾਂ ਬੁੱਤਾਂ ਦੇ ਉੱਤੇ ਹਮਲੇ ਕਿਵੇਂ ਦੇਖਦੇ ਹੋ ਇਸ ਸਭ ਕਾਸੇ?
ਇਹਦੇ ਵਿੱਚ ਕੀ ਹੈ ਕਿ ਜਿਹੜਾ ਸਿੱਖ ਧਰਮ ਤੇ ਅੱਜ ਉੱਚ ਜਾਤੀ ਲੋਕਾਂ ਦਾ ਕਬਜ਼ਾ ਹੈ ਔਰ ਗੁਰੂ ਦੀ ਉਹ ਫਿਲਾਸਫੀ, ਗੁਰੂ ਦੀ ਉਹ ਵਿਚਾਰਧਾਰਾ, ਗੁਰੂ ਦਾ ਉਹ ਸੰਕਲਪ 'ਚ ਕਿਸੇ ਵੀ ਰੂਪ 'ਚ ਉਹ ਲਾਗੂ ਹੋਣਾ ਨਹੀਂ ਦੇਣਾ ਚਾਹੁੰਦੇ। ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰ ਕਬੀਰ ਦਾ ਇੱਕ ਸ਼ਬਦ ਹੈ, ਵੇਦ ਕੀ ਪੁੱਤਰੀ ਸਿਮਰਤ ਪਾਈ, ਸਗਲ ਜੇਵਰੀ ਲੈ ਕੇ ਆਈ, ਕਟੀ ਨਾ ਕਟੀ, ਤੋੜੀ ਨਾ ਜਾਈ, ਜਾ ਸਾਪਣ ਬਣ ਜਗਤ ਕੋ ਖਾਈ। ਯਾਨੀ ਕਬੀਰ ਸਾਹਿਬ ਕਹਿੰਦੇ ਆ ਕਿ ਵੇਦਾਂ ਦੀ ਪੁੱਤਰੀ ਹੈ ਜਿਹੜੀ, ਉਹ ਮਨੂ ਸਿਮਰਤੀ ਹੈ। ਤੇ ਮਨੂ ਸਿਮਰਤੀ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ, ਉਹਨੇ ਮਨੂ ਸਿਮਰਤੀ ਨੇ ਪੈਦਾ ਹੋਇਆ। ਔਰ ਮਨੂ ਸਿਮਰਤੀ ਦਾ ਵਿਚਾਰ ਆ ਜਿਹੜਾ, ਉਹ ਨਾ ਕੱਟਿਆ ਕੱਟਿਆ ਜਾਂਦਾ ਹੈ, ਨਾ ਇਹਨੂੰ ਤੋੜਿਆ ਜਾ ਸਕਦਾ। ਤਾਂ ਇਹ ਵਿਚਾਰ ਆ ਜਿਹੜਾ, ਇਹ ਸੱਪ ਬਣ ਕੇ ਸਮਾਜ ਨੂੰ ਖਾ ਰਿਹਾ। ਤਾਂ ਇਹ ਵਿਚਾਰ ਤੁਹਾਨੂੰ ਕਿਤੇ ਵੀ ਆਪਣੇ ਸਮਾਜ ਦੇ ਵਿੱਚ ਨਹੀਂ ਜੋ ਪ੍ਰਚਾਰਿਆ ਜਾ ਰਿਹਾ। ਜਿਵੇਂ ਕੱਲ੍ਹ ਹੀ ਖਾਲਸਾ ਪੰਥ ਦੀ ਸਿਰਜਣਾ ਦਾ ਮਨਾਇਆ ਗਿਆ, ਗੁਰੂ ਸਾਹਿਬ ਨੂੰ ਯਾਦ ਕੀਤਾ ਗਿਆ, ਖਾਲਸੇ ਦੇ ਸੰਕਲਪ ਨੂੰ ਯਾਦ ਕੀਤਾ ਗਿਆ, ਪਰ ਗੁਰੂ ਸਾਹਿਬ ਦਾ ਉਦੇਸ਼ ਕੀ ਸੀਗਾ? ਉਹ ਮਾਈਨਸ ਹੈ ਉਸ ਦੇ ਵਿੱਚੋਂ। ਗੁਰੂ ਸਾਹਿਬ ਕਹਿੰਦੇ ਆ ਕਿ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਹੀਂ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਸਾਹਿਬ ਕਹਿੰਦੇ ਆ ਕਿ ਜਿਨ੍ਹਾਂ ਦੀ ਜਾਤ ਦੇ ਵਿੱਚ, ਜਿਨ੍ਹਾਂ ਦੀ ਗੋਤ ਦੇ ਵਿੱਚ, ਜਿਨ੍ਹਾਂ ਦੇ ਪੂਰੇ ਕੁਲ ਦੇ ਵਿੱਚ ਕੋਈ ਸਰਦਾਰ ਕਦੇ ਨਹੀਂ ਪੈਦਾ ਹੋਇਆ, ਉਹਨਾਂ ਨੂੰ ਮੈਂ ਸਰਦਾਰ ਬਣਾਉਣਾ ਮੇਰਾ ਮਕਸਦ ਹੈ। ਔਰ ਗੁਰੂ ਸਾਹਿਬ ਕਹਿੰਦੇ ਆ ਕਿ ਜਬ ਗਹਿ ਲਗੈ ਰਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਿ ਜੇ ਇਹ ਵਿਪਰ ਬ੍ਰਾਹਮਣ ਦੀ ਰੀਤ ਕਰਨ ਲੱਗ ਜਾਏਗਾ, ਮੈਂ ਇਹਦੀ ਪ੍ਰਤੀਤ ਨਹੀਂ ਕਰੂੰਗਾ। ਤਾਂ ਅੱਜ ਜੋ ਸਮਾਜ ਦਾ ਪੂਰਾ ਢਾਂਚਾ ਬਣ ਗਿਆ, ਜਿਹੜੇ ਇਸ ਸੰਕਲਪ ਤੇ, ਸਿੱਖ ਧਰਮ ਤੇ ਆਗੂ ਪੈਦਾ ਹੋਏ, ਤੇ ਖਾਸ ਤੌਰ ਤੇ ਜਦੋਂ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ, ਜਾਂ ਬੰਦਾ ਬਹਾਦਰ ਦੇ ਜਾਣ ਤੋਂ ਬਾਅਦ, ਕਿਉਂਕਿ ਬੁਨਿਆਦੀ ਤੌਰ ਤੇ ਜਿਹੜੀ ਲਹਿਰ ਹੈ, ਉਹ ਸਾਡੇ ਪੁਰਖਿਆਂ ਦੀ ਲਹਿਰ ਹੈ। ਉਹਨਾਂ ਪੁਰਖਿਆਂ ਦੀ ਲਹਿਰ ਹੈ ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਜਾਤੀਵਾਦ ਦੇ ਖਿਲਾਫ, ਬ੍ਰਾਹਮਣਵਾਦ ਦੇ ਖਿਲਾਫ ਇੱਕ ਵੱਡੀ ਸਮਾਜਿਕ ਲੜਾਈ ਲੜੀ ਹੈ। ਤਾਂ ਉਸ ਜਦੋਂ ਗੁਰੂ ਸਾਹਿਬ ਦਾ ਸਮਾਂ ਸੀ ਜਾਂ ਸਾਡੇ ਬਜ਼ੁਰਗਾਂ ਦਾ ਸਮਾਂ ਸੀ, ਉਸ ਸਮੇਂ ਸਿੱਖ ਲਹਿਰ ਹੈ ਜਿਹੜੀ, ਉਸ ਆਪਣੇ ਸਹੀ ਸਿਧਾਂਤ ਤੇ ਸੀ, ਸਹੀ ਰੂਪ 'ਚ ਸੀ, ਉਹਦੇ ਨਾਲ ਪਰਿਵਰਤਨ ਆਉਣੇ ਸ਼ੁਰੂ ਵੀ ਹੋਏ। ਪਰ ਜਦੋਂ ਹੀ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਤੇ ਖਾਸ ਤੌਰ ਤੇ ਬੰਦਾ ਸਿੰਘ ਬਹਾਦਰ ਦੇ ਜਾਣ ਤੋਂ ਬਾਅਦ ਦੂਸਰੀਆਂ ਉੱਚ ਜਾਤੀਆਂ ਦਾ ਕਬਜ਼ਾ ਹੋਇਆ। ਅੱਜ ਤੁਸੀਂ ਦੇਖੋਗੇ ਤਾਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਉੱਚ ਜਾਤੀ ਉਹਨਾਂ ਲੋਕਾਂ ਦਾ ਇਹਦਾ ਇਸ ਲਹਿਰ ਤੇ ਜਿਹੜਾ ਉਹ ਕਬਜ਼ਾ ਹੈ। ਤਾਂ ਉਹ ਕਬਜ਼ੇ ਨੇ ਜਿਹੜਾ ਹੈਗਾ ਸਾਡੇ ਲੋਕਾਂ ਨੂੰ ਆਪਣੇ ਉਸ ਜਿਹੜੀ ਹੈਗੀ ਆ ਸਿੱਖ ਲਹਿਰ ਚੋਂ ਉਹਨੂੰ ਬਾਹਰ ਕਰਤਾ। ਔਰ ਅੱਜ ਅਸੀਂ ਉਹੀ ਫੇਰ ਬਣ ਗਏ, ਉਹੀ ਨੀਚ ਬਣ ਗਏ। ਗੁਰੂ ਸਾਹਿਬ ਨੇ ਜਿਨ੍ਹਾਂ ਨੂੰ ਸਰਦਾਰੀਆਂ ਬਖਸ਼ੀਆਂ, ਜਿਨ੍ਹਾਂ ਨੂੰ ਕਲਗੀਆਂ ਬਖਸ਼ੀਆਂ ਤੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਆਪਣੀ ਹਿੱਕ ਨਾਲ ਲਾਇਆ, ਜਿਨ੍ਹਾਂ ਨੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ, ਔਰ ਜਿਨ੍ਹਾਂ ਲੋਕਾਂ ਦੀ ਖਾਤਰ ਗੁਰੂ ਸਾਹਿਬ ਨੇ ਜੋ ਸੰਕਲਪ ਜਾਂ ਖਾਲਸੇ ਦੀ ਸਿਰਜਣਾ ਕੀਤੀ ਸੀਗੀ, ਉਸ ਤੇ ਅੱਜ ਦੂਜੇ ਲੋਕਾਂ ਦਾ, ਉੱਚ ਜਾਤੀ ਲੋਕਾਂ ਦਾ ਕਬਜ਼ਾ ਹੋਣ ਕਰਕੇ ਉਹ ਜਿਹੜਾ ਸਾਡੀ ਸਿਧਾਂਤ ਹੈ, ਸਿੱਖ ਸਿਧਾਂਤ ਹੈ ਜਾਂ ਸਿੱਖ ਸੰਕਲਪ ਹੈ, ਉਹ ਅੱਜ ਖੀਣ ਹੋ ਗਿਆ। ਸਮਾਜ ਦੇ ਵਿੱਚ ਸਿੱਖ ਸੰਕਲਪ, ਸਿੱਖ ਸਿਧਾਂਤ ਹੈਗਾ, ਪਰ ਸਿੱਖ ਸਮਾਜ ਹੈ ਜਿਹੜਾ ਉਹ ਨਹੀਂ ਹੈ। ਇਸੇ ਕਰਕੇ ਇੱਕ ਜਿਹੜੀ ਸਾਡੇ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਹੋ ਰਹੀ ਹੈ, ਉਸ ਜਾਗਰਤੀ ਨੂੰ ਦੇਖਦਿਆਂ ਹੋਇਆਂ ਉਹਨਾਂ ਦੇ ਲੋਕਾਂ ਦੇ ਕੁਝ ਲੋਕ ਜਿਹੜੇ ਹੈਗੇ, ਖਾਸ ਤੌਰ ਤੇ ਬਾਹਰ ਬੈਠੇ ਕੁਝ ਐਕਸਟ੍ਰੀਮਿਸਟ ਹੈ, ਉਹਨਾਂ ਨੂੰ ਤਕਲੀਫ ਹੈ ਕਿ ਕਿਤੇ ਬਾਬਾ ਸਾਹਿਬ ਦਾ ਸਿਧਾਂਤ ਹੈ ਜਿਹੜਾ ਉਹ ਲਾਗੂ ਨਾ ਹੋ ਜੇ। ਅਸੀਂ ਜਿਹੜਾ ਸਿੱਖ ਸਿਧਾਂਤ ਨੂੰ ਕਿਤੇ ਨਾ ਕਿਤੇ ਖਾ ਲਿਆ, ਪਰ ਬਾਬਾ ਸਾਹਿਬ ਦੀ ਜੋ ਬਰਾਬਰਤਾ ਹੈ, ਜੋ ਬਾਬਾ ਸਾਹਿਬ ਦੀ ਜੋ ਲੜਾਈ ਹੈ, ਜੋ ਬਾਬਾ ਸਾਹਿਬ ਦੇ ਲੋਕਾਂ ਦੇ ਮਨਾਂ 'ਚ ਜੋ ਸਤਿਕਾਰ ਪੈਦਾ ਹੋ ਗਿਆ ਔਰ ਬਾਬਾ ਸਾਹਿਬ ਦੀ ਗੱਲ ਨੂੰ ਸਮਝਣ ਲੱਗੇ ਲੋਕ, ਤਾਂ ਉਹ ਕਿਤੇ ਪੈਦਾ ਨਾ ਹੋ ਜੇ। ਮੇਰਾ ਖਿਆਲ ਹੈ ਕਿ ਉਹ ਇਸ ਗੱਲ ਨੂੰ ਤਾਰਪੀਡੋ ਕਰਨ ਵਾਸਤੇ ਕਰ ਰਹੇ ਆ। ਤੁਸੀਂ ਦੇਖੋਗੇ ਕਿ 26 ਜਨਵਰੀ ਨੂੰ ਹੋਇਆ, 26 ਜਨਵਰੀ ਨੂੰ ਇਹ ਕਿਹਾ ਕਿ ਬਾਬਾ ਸਾਹਿਬ ਦੇ ਬੁੱਤ ਤੇ ਹਮਲਾ ਹੋਇਆ, ਉਸ ਨੂੰ ਜਿਹੜਾ ਹੈਗਾ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਹ ਸਾਡੇ ਲੋਕਾਂ ਨੇ ਉਹਦਾ ਵਿਰੋਧ ਕੀਤਾ। ਅੱਜ ਜਦੋਂ ਬਾਬਾ ਸਾਹਿਬ ਨੂੰ ਜਿਸ ਦਿਨ ਭਾਰਤ ਰਤਨ ਦਿੱਤਾ, ਉਸ ਦਿਨ ਪੰਨੂ ਬੋਲ ਰਿਹਾ ਕਿ ਇਹ ਰਾਖਸ਼ ਹੈ, ਇਸ ਨੂੰ ਜਿਹੜਾ ਹੈਗਾ ਇਹਦੇ ਸਟੈਚੂ ਤੋੜੋ, ਇਹਨਾਂ ਨੂੰ ਬਾਹਰ ਕੱਢੋ। ਇਹਦਾ ਮਤਲਬ ਕੀ ਹੈ ਕਿ ਜਦੋਂ ਹੀ ਸੰਵਿਧਾਨ ਦੀ ਗੱਲ ਹੁੰਦੀ ਹੈ, ਜਦੋਂ ਬਾਬਾ ਸਾਹਿਬ ਦੇ ਵਿਚਾਰਾਂ ਦੀ ਗੱਲ ਹੁੰਦੀ ਹੈ, ਜਦੋਂ ਪੂਰੇ ਸਮਾਜ ਦੇ ਵਿੱਚ ਚਰਚਾ ਚੱਲਣ ਦਾ ਇੱਕ ਮਾਹੌਲ ਬਣਦਾ ਹੈ। ਹੁਣ ਜਦੋਂ ਤੁਸੀਂ ਦੇਖੋਗੇ ਕਿ ਹੁਣ ਜਿਹੜਾ ਹੈਗਾ ਬਾਬਾ ਸਾਹਿਬ ਦੀਆਂ ਜਯੰਤੀਆਂ ਥਾਂ ਥਾਂ ਤੇ ਮਨਾਈਆਂ ਜਾ ਰਹੀਆਂ, ਤਾਂ ਸਾਡੇ ਲੋਕ ਆ ਜਿਹੜੇ ਉਹ ਇਸ ਚਰਚਾ ਨੂੰ ਨਾ ਸੁਣਨ, ਇਹਦੀ ਬਜਾਏ ਉਹ ਕਿਤੇ ਨਾ ਕਿਤੇ ਇਸ ਪੰਨੂ ਨੂੰ ਜਾਂ ਹੋਰ ਇਹਦੇ ਵਰਗੇ, ਮੈਂ ਉਹ ਦੂਸਰੇ ਗਲਤ ਸ਼ਬਦ ਨਹੀਂ ਵਰਤਣਾ ਚਾਹੁੰਦਾ, ਕਿ ਇਹਨਾਂ ਵਰਗੇ ਲੋਕਾਂ ਦੇ ਮਗਰ ਜਿਹੜਾ ਹੈਗਾ ਉਸ ਤੇ ਚਰਚਾ ਕਰ ਜਾਣ, ਬਾਬਾ ਸਾਹਿਬ ਦੇ ਵਿਚਾਰਾਂ ਤੇ ਨਾ ਚਰਚਾ ਕਰਨ। ਮੈਂ ਸਮਝਦਾ ਕਿ ਇਸ ਚਰਚਾ ਨੂੰ ਬੰਦ ਕਰਨ ਵਾਸਤੇ ਉਹ ਮਕਸਦ ਹੋਇਆ, ਪਰ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ ਜੋ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਜਾਣਦਾ ਹੈ, ਸਮਝਦਾ ਹੈ, ਉਹ ਇਹੋ ਜਿਹੇ ਲੋਕਾਂ ਦੇ ਮੂੰਹ ਤੋੜ ਜਵਾਬ ਦੇਗਾ। ਔਰ ਅਸੀਂ ਇਹ ਬੈਠ ਕੇ ਖਾਸ ਤੌਰ ਤੇ 25B ਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ ਕਿ ਬਾਬਾ ਸਾਹਿਬ ਦੀ ਖਾਸ ਤੌਰ ਤੇ ਆਰਟੀਕਲ 25(2)(b) ਹੈ ਜਿਹੜਾ, ਉਹ ਬਾਬਾ ਸਾਹਿਬ ਨੂੰ ਬਣਾਉਣ ਦੀ ਉਹਦੇ 'ਚ ਕੋਈ ਭੂਮਿਕਾ ਨਹੀਂ ਹੈ। ਤਾਂ ਉਸ ਨੂੰ ਅਸੀਂ ਆਪਣੇ ਲੋਕਾਂ ਦੇ ਸਾਹਮਣੇ ਆਉਣ ਵਾਲੇ ਦਿਨਾਂ 'ਚ ਰੱਖਾਂਗੇ ਇਹ ਕਿ ਜਿਸ ਧਾਰਾ ਦਾ ਉਹ ਜ਼ਿਕਰ ਕਰਕੇ ਖਾਸ ਤੌਰ ਤੇ ਆਰਟੀਕਲ 25(2)(b) ਹੈ ਜਿਹੜਾ, ਉਸ ਟਾਈਮ ਤੇ ਬਾਬਾ ਸਾਹਿਬ ਨਾ ਰਾਜ ਸਭਾ ਦੇ ਮੈਂਬਰ ਸੀ, ਨਾ ਲੋਕ ਸਭਾ ਦੇ ਮੈਂਬਰ ਸੀ, ਨਾ ਉਹ ਸੰਵਿਧਾਨ ਸਭਾ ਉਸ ਟਾਈਮ ਤੇ ਸੀ, ਜਿਸ ਦਾ ਉਹ ਜ਼ਿਕਰ ਕਰਕੇ ਖਾਸ ਤੌਰ ਤੇ ਕੁਝ ਖਾਲਿਸਤਾਨੀ, ਕੁਝ ਜਿਹੜੇ ਹੈਗੇ ਆ ਹੋਰ ਜਿਹੜੇ ਸਿੱਖ ਬੁੱਧੀਜੀਵੀ ਆ, ਉਹ ਬਾਬਾ ਸਾਹਿਬ ਦੇ ਅਕਸ ਨੂੰ ਖਰਾਬ ਕਰਨ ਵਾਸਤੇ ਤੇ ਇਹ ਜਿਹੜਾ ਸਮਾਜਿਕ ਭਾਈਚਾਰਾ ਬਣ ਰਿਹਾ ਜਾਂ ਸਮਾਜਿਕ ਅੰਦੋਲਨ ਜਿਸ ਦਿਸ਼ਾ ਦੇ ਵਿੱਚ ਅੱਗੇ ਵਧ ਰਿਹਾ, ਉਸ ਨੂੰ ਤਾਰਪੀਡੋ ਕਰਨ ਵਾਸਤੇ ਮੈਂ ਸਮਝਦਾ ਕਿ ਉਹ ਕਿਤੇ ਨਾ ਕਿਤੇ ਏਜੰਸੀਆਂ ਦੇ ਬੰਦੇ ਆ, ਤਾਂ ਉਹ ਏਜੰਸੀਆਂ ਜਿਹੜੀਆਂ ਉਹਨਾਂ ਤੋਂ ਕੰਮ ਕਰਵਾ ਰਹੀਆਂ, ਤਾਂ ਉਹ ਸਾਡੀ ਇਸ ਜਿਹੜੀ ਬਣ ਰਹੀ ਸਮਾਜਿਕ ਇਕਸੁਰਤਾ ਜਿਹੜੀ ਹੈ ਜਾਂ ਜੋ ਬਾਬਾ ਸਾਹਿਬ ਦੇ ਨਾਂ ਤੇ ਜੋ ਸਮਾਜ ਦੇ ਅੰਦਰ ਜਾਗਰਤੀ ਪੈਦਾ ਹੋ ਗਿਆ, ਉਸ ਨੂੰ ਠੱਲ ਪਾਉਣ ਵਾਸਤੇ ਕਿਤੇ ਨਾ ਕਿਤੇ ਉਹਨਾਂ ਦਾ ਮਨਸੂਬਾ ਹੈ।
ਅਸੀਂ ਉਹਨਾਂ ਦੇ ਮਨਸੂਬੇ ਕਦੇ ਕਾਮਯਾਬ ਨਹੀਂ ਹੋਣ ਦਿਆਂਗੇ।
ਅੱਛਾ, ਅੱਜ ਜੋ ਇਹ ਪ੍ਰੋਗਰਾਮ ਹੋਇਆ ਹੈਗਾ, ਤੁਹਾਨੂੰ ਲੱਗਦਾ ਹੈਗਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਨਾਲ ਆ ਜਿਹੜਾ ਸਮਾਜ ਦੇ ਵਿੱਚ ਜਾਗਰਤੀ ਆ ਸਕਦੀ ਕਿ ਸਾਧ ਤੀਕ ਆ ਸਕਦੀ ਆ, ਜਾਂ ਹੋਰ ਵੀ ਹਥਕੰਡੇ ਆ ਜਿਹੜੇ ਉਹ ਅਪਣਾਏ ਜਾਣੇ ਚਾਹੀਦੇ?
ਬਿਲਕੁਲ, ਇਹਦੇ 'ਚ ਮੈਨੂੰ ਲੱਗਦਾ ਕਿ ਮੈਂ ਇੱਥੇ ਪਿਛਲੇ 15 ਸਾਲ ਤੋਂ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ। ਮੈਂ ਸਮਝਦਾ ਕਿ ਮੇਰਾ ਇੱਕ ਇਹ ਪਿੰਡ ਦਾ ਹਿੱਸਾ ਹੈ। ਸਾਡੇ ਕੁਝ ਜਿਹੜੇ ਕਮਿਊਨਿਸਟ ਵਿਚਾਰਧਾਰਾ ਤੋਂ ਪ੍ਰਭਾਵਿਤ ਲੋਕ, ਉਹਨਾਂ ਨੇ ਪ੍ਰੋਗਰਾਮ ਬਣਾਇਆ। ਹਾਲਾਂਕਿ ਵਿਚਾਰਧਾਰਕ ਤੌਰ ਤੇ ਕਮਿਊਨਿਸਟ ਲਹਿਰ ਦੇ ਜੋ ਆਗੂ ਪਹਿਲਾਂ ਰਹੇ ਆ, ਉਹਨਾਂ ਨਾਲ ਉਹਨਾਂ ਦਾ ਸਾਡਾ ਅੰਬੇਡਕਰ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਪਨਪਣ ਨਹੀਂ ਦਿੱਤਾ। ਪਰ ਮੈਂ ਸਮਝਦਾ ਕਿ ਜੇ ਸਾਡੇ ਇਹਨਾਂ ਕਾਮਰੇਡ ਸਾਥੀਆਂ ਨੇ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਸਮਝਿਆ, ਉਹ ਸਮਾਜ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਆ, ਤਾਂ ਸਾਨੂੰ ਇਸ ਦੇ ਵਿੱਚ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਸਾਡੇ ਲੋਕਾਂ 'ਚ ਬਾਬਾ ਸਾਹਿਬ ਦੀ ਗੱਲ ਜਿਹੜੀ ਹੈਗੀ ਆ, ਉਹ ਹੋਣੀ ਚਾਹੀਦੀ ਆ। ਮੰਗਤ ਰਾਮ ਪਾਸਲਾ ਜੀ ਨੇ ਅੱਜ ਜੋ ਕੁਝ ਵੀ ਆਪਣੇ ਲੋਕਾਂ ਨੂੰ ਮਨੁਸਿਮਰਤੀ ਦੇ ਬਾਰੇ ਦੱਸਿਆ, ਜਾਤੀਵਾਦ ਬਾਰੇ ਦੱਸਿਆ, ਤਾਂ ਮੈਨੂੰ ਲੱਗਦਾ ਕਿ ਜੇ ਉਹਨਾਂ ਦਾ ਇਹ ਸਮਝ ਤੇ ਦ੍ਰਿਸ਼ਟੀਕੋਣ ਇਹ ਬਣਦੀ ਹੈ, ਤਾਂ ਇਹ ਸਮਾਜ ਵਾਸਤੇ ਜਾਂ ਸਾਡੇ ਸਾਰਿਆਂ ਵਾਸਤੇ, ਭਾਰਤ ਦੇਸ਼ ਵਾਸਤੇ ਇੱਕ ਸਕਾਰਾਤਮਕ ਜਿਹੜੀ ਹੈਗੀ ਪਹਿਲ ਹੈਗੀ ਹੈ। ਤਾਂ ਮੈਨੂੰ ਲੱਗਦਾ ਕਿ ਸਾਡੇ ਲੋਕਾਂ 'ਚ ਗੱਲ ਆ ਜਿਹੜੀ, ਸਾਡੇ ਵੱਲੋਂ ਚਾਹੇ ਉਹ ਦੂਸਰੀ ਧਿਰ ਕੋਈ ਜਿਹੜੀ ਹੈ, ਅਗਰ ਉਹ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਸਹੀ ਅਰਥਾਂ 'ਚ ਆਪਣੇ ਲੋਕਾਂ 'ਚ ਲੈ ਕੇ ਜਾਂਦੇ ਆ, ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਤੇ ਮੈਨੂੰ ਖਾਸ ਤੌਰ ਤੇ ਇਸ ਗੱਲ ਦੀ ਖੁਸ਼ੀ ਆ। ਪ੍ਰਬੰਧਕ ਜਿਹੜੇ ਮੈਂ ਸਮਝਦਾ ਕਿ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਪਿੰਡ ਦਿਉਣ ਦੇ ਲੋਕਾਂ ਨੂੰ ਇਕੱਠੇ ਕੀਤਾ, ਖਾਸ ਤੌਰ ਤੇ ਔਰਤਾਂ ਨੂੰ ਇਕੱਠਿਆਂ ਨੂੰ ਕੀਤਾ, ਬੱਚਿਆਂ ਨੂੰ ਇਕੱਠੇ ਕੀਤਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਕਰੀਬ 3 ਘੰਟੇ ਸੁਣਿਆ। ਤਾਂ ਮੈਂ ਸਮਝਦਾ ਕਿ ਇਹ ਪਹਿਲ ਆ ਜਿਹੜੀ ਵਧੀਆ ਹੈ ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਹਰ ਰੋਜ਼ ਹੋਣੇ ਚਾਹੀਦੇ ਆ। ਬਾਬਾ ਸਾਹਿਬ ਦੀ ਜਯੰਤੀ ਤੇ ਕਿਉਂ, ਹਰ ਰੋਜ਼ ਲੋਕ ਜਿਹੜੇ ਇਕੱਠੇ ਹੋਣ ਸਾਡੇ, ਚਰਚਾ ਕਰਨ ਆਪਣੀਆਂ ਸਮੱਸਿਆਵਾਂ ਤੇ, ਜਾਤੀਵਾਦ ਤੇ ਜਿਹੜਾ ਉਹ ਕਰਨ, ਤਾਂ ਫਿਰ ਅਸੀਂ ਜਿਹੜਾ ਹੈਗਾ ਇੱਕ ਦਿਨ ਕਾਮਯਾਬ ਹੋਵਾਂਗੇ। ਅਸੀਂ ਬਹੁਗਿਣਤੀ ਲੋਕ ਹਾਂ, ਬਹੁਗਿਣਤੀ ਲੋਕ, ਅਗਰ ਸਾਡੇ ਦਿਮਾਗ 'ਚੋਂ ਜਾਤੀ ਨਿਕਲ ਜਾਏਗੀ, ਸਾਡੇ ਪੜ੍ਹੇ ਲਿਖੇ ਲੋਕ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਣਗੇ, ਸਾਡੇ ਰਾਜਨੀਤਿਕ ਲੋਕਾਂ ਤੋਂ ਖਹਿੜਾ ਛੁਡਾ ਲਓ। ਮੈਂ ਤਾਂ ਇਹ ਕਹਿੰਦਾ, ਸਾਫ਼ ਸ਼ਬਦਾਂ 'ਚ ਕਹਿੰਦਾ ਕਿ ਰਾਜਨੀਤਿਕ ਲੋਕਾਂ ਤੋਂ ਖਹਿੜਾ ਛੁਡਾ ਲਓ, ਸਮਾਜਿਕ ਆਗੂ ਆ ਜਿਹੜੇ ਸਾਡੇ, ਉਹਨਾਂ ਤੇ ਭਰੋਸਾ ਕਰੋ, ਉਹਨਾਂ ਨੂੰ ਬੁਲਾਓ, ਉਹਨਾਂ ਤੇ ਜੋ ਵਿਚਾਰਧਾਰਕ ਹੈ ਉਹਨਾਂ ਤੇ ਚਰਚਾ ਕਰੋ, ਤਾਂ ਉਹ ਇੱਕ ਦਿਨ ਜਿਹੜਾ ਹੈਗਾ ਅਸੀਂ ਬਾਬਾ ਸਾਹਿਬ ਦੇ ਵਿਚਾਰਾਂ ਦਾ ਇਹ ਦੇਸ਼ ਬਣੇਗਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਹਾਂ, ਠੀਕ ਹੈ ਕਿ ਅਸੀਂ ਅਣਜਾਣ ਲੋਕ ਆ, ਅਗਿਆਨੀ ਹੈ, ਸਾਡੇ ਨਾਲ ਵੱਡੇ ਪੱਧਰ ਤੇ ਜਿਹੜੀ ਹੈਗੀ ਆ ਉਹ ਸ਼ੜਯੰਤਰ ਕੀਤੇ ਜਾਂਦੇ ਆ। ਕ੍ਰਾਂਤੀ ਪ੍ਰਤੀ ਕ੍ਰਾਂਤੀ ਇਕੱਲੀ ਹੁਣ ਹੀ ਨਹੀਂ ਹੋ ਰਹੀ, ਇਹ ਸਦੀਆਂ ਤੋਂ ਸਾਡੇ ਨਾਲ ਵਾਪਰਦਾ ਆਇਆ। ਤਾਂ ਹੁਣ ਵੀ ਅਸੀਂ ਮਾਨਸਿਕ ਤੌਰ ਤੇ ਤਿਆਰ ਹਾਂ ਕਿ ਪ੍ਰਤੀ ਕ੍ਰਾਂਤੀ ਕਰਦਾ ਰਹੇਗਾ ਕੋਈ। ਸਾਡਾ ਕੰਮ ਹੈ ਜੋ ਸਾਡੀ ਜ਼ਿੰਮੇਵਾਰੀ ਹੈ, ਉਸ ਨੂੰ ਜ਼ਿੰਮੇਵਾਰੀ ਨੂੰ ਅਸੀਂ ਨਿਭਾਵਾਂਗੇ ਔਰ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ ਜ਼ਰੂਰ ਬਣਾਵਾਂਗੇ। ਤਾਂ ਅੱਜ ਦੇ ਦਿਨ ਤੇ ਬਾਬਾ ਸਾਹਿਬ ਦੇ ਮੈਂ ਪੂਰੇ ਵਿਸ਼ਵ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪੂਰੇ ਸਮਾਜ ਦੇ ਨੇਤਾ ਹੈ। ਜਿਸ ਦਿਨ ਇਹ ਦੇਸ਼ ਹੈ ਜਿਹੜਾ ਬਾਬਾ ਸਾਹਿਬ ਦੇ ਸੁਪਨਿਆਂ ਦਾ ਦੇਸ਼ ਬਣ ਜਾਏਗਾ, ਉਸ ਦਿਨ ਇਸ ਦੇਸ਼ 'ਚ ਕੋਈ ਸਮੱਸਿਆ ਨਹੀਂ ਰਹੇਗੀ, ਕਿਉਂਕਿ ਬਾਬਾ ਸਾਹਿਬ ਨੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਇਸ ਦੇਸ਼ ਦੀ ਗਤੀ ਨੂੰ ਕਿਵੇਂ ਗਤੀਮਾਨ ਕਰਨਾ, ਉਸ ਤੇ ਸਾਰੇ ਤੇ ਉਹਨਾਂ ਨੇ ਇੱਕ ਵੱਡੇ ਵੱਡੇ ਥੀਸਿਸ ਆ ਜਿਹੜੇ ਲਿਖੇ ਆ। ਅਗਰ ਅਸੀਂ ਅਪਣਾ ਲਾਂਗੇ ਬਾਬਾ ਸਾਹਿਬ ਨੂੰ, ਤਾਂ ਉਸ ਦਿਨ ਇੱਕ ਸਾਡਾ ਪ੍ਰਬੁੱਧ ਭਾਰਤ ਹੋਏਗਾ, ਸ਼ਾਨਦਾਰ ਭਾਰਤ ਹੋਏਗਾ ਔਰ ਇਸ ਦੇਸ਼ ਦੇ ਲੋਕਾਂ ਦੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੋਏਗੀ, ਬ੍ਰਾਹਮਣ ਨੂੰ ਵੀ ਕੋਈ ਸਮੱਸਿਆ ਨਹੀਂ ਹੋਏਗੀ। ਇਸ ਦੇਸ਼ 'ਚ ਅਗਰ ਉਹ ਜਿਵੇਂ ਪੀੜਤ ਹੈਗਾ, ਤਾਂ ਉਹ ਜਿਸ ਤਰ੍ਹਾਂ ਉਹ ਕੁਝ ਲੋਕ ਆ ਜਿਹੜੇ ਉਹਦੇ ਜਿਹੜੇ ਹੈਗੇ ਆ, ਫਿਲਹਾਲ ਅਜੇ ਵੀ ਉਹ ਗੁਰਬਤ ਦੀ ਅਵਸਥਾ 'ਚ ਰਹਿ ਰਿਹਾ, ਉਹ ਬ੍ਰਾਹਮਣ ਵੀ ਨਹੀਂ ਰਹੇਗਾ, ਅਸੀਂ ਤਾਂ ਨਹੀਂ ਰਹਾਂਗੇ। ਤਾਂ ਸਾਡੀ ਜਿਹੜੀ ਹੈਗੀ ਆ ਸਮੱਸਿਆਵਾਂ ਜਿਹੜੀਆਂ ਸਾਡੀਆਂ ਸਾਰੀਆਂ ਹੱਲ ਹੋ ਜਾਣਗੀਆਂ ਜਿਸ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਵਿਚਾਰਾਂ ਦਾ ਭਾਰਤ ਬਣ ਜਾਏਗਾ।